ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਦੇ ਮਾਹੌਲ ਵਿੱਚ ਸੋਸ਼ਲ ਮੀਡੀਆ ਤੇ ਕੁੜੀਆਂ ਨੇ ਬੜਾ ਗੰਦ ਪਾਇਆ, ਪਰ ਕੁੜੀਆਂ ਦੇ ਨਾਲ ਇੱਥੇ ਤਾਂ ਬੁੜੀਆਂ ਵੀ ਕਿਸੇ ਤੋਂ ਘੱਟ ਨਹੀਂ। ਆਹ ਬੁੜੀ ਦੀ ਗੱਲ ਸੁਣੋ ਤੁਸੀਂ, ਇਹ ਕਹਿੰਦੀ ਮੈਂ ਰਾਤ ਦੇ ਹਨੇਰੇ ਦੇ ਵਿੱਚ ਮਜ਼ੇ ਕਰਨੇ ਨੇ, ਤਾਂ ਅਨਮੋਲ ਬਾਈ ਨੇ ਕਿਵੇਂ ਇਸ ਤੇ ਫਟਕਾਰ ਲਗਾਈ, ਸੁਣ ਕੇ ਜਾਇਓ ਵੀਡੀਓ।
ਪੈਨਸ਼ਨ ਲੈਣ ਦੀ ਉਮਰ 'ਚ ਮਜ਼ੇ ਲੈਣ। ਨਹੀਂ ਵੀਰੋ, ਉੱਤੋਂ ਕਹਿੰਦੀ ਏ ਰੋਡ ਤੇ ਕੋਠੀ ਓਏ, ਕੋਠੀ 'ਚ ਗਾੜੀ ਓਏ, ਗਾੜੀ 'ਚ ਓਏ ਕੰਨਿਆ ਕੁਮਾਰੀ। ਭੈਣ ਦੀ ਚਿੱਕੀ, ਇੱਕ ਬੁੜੇ ਬੁੜੇ ਦੇ ਨਹੀਂ ਲੋਟ ਆ ਰਹੇ ਹੈਂ, ਲੱਤਾਂ ਤੁਹਾਡੀਆਂ ਸਿਵਿਆਂ 'ਚ ਪਈਆਂ ਨੇ। ਨਹੀਂ, ਮੇਰੀ ਗੱਲ ਸੁਣੋ, ਉੱਤੋਂ ਕਹਿੰਦੀ ਏ ਲਾਈਟ ਹੋਏ ਡਿਮ। ਨਹੀਂ, ਜੇ ਲਾਈਟ ਡਿਮ 'ਚ ਡਿੰਗ ਡਿੰਗ ਹੋ ਗਈ, ਕੌਣ ਜ਼ਿੰਮੇਵਾਰ ਏ? ਇਹ ਉਮਰੇ ਘਰਦਿਆਂ ਨੂੰ ਵੀ ਵਕਤ ਪਾਏਂਗੀ।